ਸਤਿ ਸ਼੍ਰੀ ਅਕਾਲ ਜੀ ਸਾਰੇ ਮੇਰੇ ਵੀਰਾਂ ਨੂੰ, ਭਰਾਵਾਂ ਨੂੰ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਣੇ ਚੈਨਲ ਤੇ ਤੁਹਾਡਾ ਸਵਾਗਤ ਹੈ। ਤੇ ਅੱਜ ਪਹੁੰਚੇ ਸੀ ਆਪਣੇ ਪਿੰਡ ਸਕਲੱਦੀ ਦੀ ਪੰਚਾਇਤ ਦੇ ਨਾਲ, ਜਿਨ੍ਹਾਂ ਦੇ ਸਦਕਾ, ਆਪਣੇ ਪਿੰਡ ਦੀ ਪੰਚਾਇਤ ਦੇ ਸਦਕਾ ਆਪਣੀ ਕੱਸੀ ਦੀ ਜਿਹੜੀ ਸਫਾਈ ਹੋ ਰਹੀ ਹੈ ਤੇ ਆਪਣੇ ਕਿਸਾਨ ਭਰਾ, ਮਜ਼ਦੂਰ ਭਰਾ ਆਪਣੇ ਨਾਲ ਹੈ ਤੇ ਆਪਾਂ ਉਹਨਾਂ ਦੀ ਵੀਡੀਓ ਤੁਹਾਡੇ ਨਾਲ ਸਾਂਝੀ ਕਰਾਂਗੇ। ਤੇ ਵੱਧ ਤੋਂ ਵੱਧ ਲਾਈਕ ਕਰੋ, ਸ਼ੇਅਰ ਕਰੋ, ਕਿਉਂਕਿ ਚੰਗਾ ਕੰਮ ਕਰਦੇ ਬਈ ਉਹਦੀ ਵੀਡੀਓ ਬਣਾ ਕੇ ਸ਼ੇਅਰ ਕਰਨੀ ਬਣਦਾ, ਆਪਣਾ ਫਰਜ਼ ਬਣਦਾ ਹੈ। ਤੇ ਇੱਕ ਗੱਲ ਬਾਈ ਤੁਹਾਨੂੰ ਆਪਾਂ ਹੋਰ ਦੱਸ ਦਿੰਦੇ ਆ, ਆਪਣਾ ਨਾ ਕਿਸੇ ਝਾੜੂ ਨਾਲ, ਨਾ ਆਪਣਾ ਕਾਂਗਰਸ ਨਾਲ, ਨਾ ਤੱਕੜੀ ਨਾਲ ਤੇ ਕਿਸੇ ਪਾਰਟੀ ਨਾਲ ਬਾਈ ਆਪਣਾ ਕੋਈ ਸੰਬੰਧ ਨਹੀਂ। ਆਪਣਾ ਸੰਬੰਧ ਹੈਗਾ ਸਿਰਫ ਆਪਣੀ ਪੰਚਾਇਤ ਨਾਲ, ਪੰਚਾਇਤ ਦੇ ਮੈਂਬਰਾਂ ਨਾਲ, ਜਿਹੜੇ ਕਿ ਆਪਣੇ ਪਿੰਡ ਦਾ ਕੰਮ ਸਵਾਰ ਕੇ ਤੇ ਕੰਮ ਦੀ ਸਫਾਈ ਕਰਕੇ ਤੇ ਵਧੀਆ ਕੰਮ ਕਾਰ ਨੂੰ ਅੱਗੇ ਵਧਾ ਰਹੇ ਆ। ਆਪਾਂ ਉਹੋ ਜਿਹੇ ਬੰਦੇ ਨਾਲ ਬਾਈ ਸਾਥ ਦੇਣਾ ਹੈ। ਤੇ ਤੁਸੀਂ ਵੀ ਆਪਣੇ ਪਿੰਡ ਦੀ ਵੀਡੀਓ ਵਗੈਰਾ ਬਣਾ ਕੇ ਜਿਹੜੇ ਬੰਦੇ ਪਿੰਡ ਦਾ ਚੰਗਾ ਕੰਮ ਕਰਦੇ ਆ ਉਹਦੀ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਵੀਡੀਓ ਨਾਲ ਬਣੇ ਰਹੋ ਬਾਈ। ਆਜੋ ਤੁਹਾਨੂੰ ਪਿੰਡ ਦੀ ਪੰਚਾਇਤ ਦਾ ਸਹਿਯੋਗ ਦੇ ਨਾਲ ਕੰਮ ਹੁੰਦਾ ਦਿਖਾਉਣੇ ਆ। ਸਤਿ ਸ਼੍ਰੀ ਅਕਾਲ ਬਾਈ, ਕਿਵੇਂ ਤੁਸੀਂ ਕੱਸੀ ਸਮਾਰ ਰਹੇ ਹੋ? ਕੋਈ ਸਰਕਾਰ ਵਗੈਰਾ ਦਾ ਤੁਹਾਨੂੰ ਯੋਗਦਾਨ ਹੈ ਜਾਂ ਆਪਣੇ ਪਿੰਡ ਵਾਸੀਆਂ ਦੇ ਸਹਿਯੋਗ ਦੇ ਨਾਲ ਹੀ ਹੋ ਰਿਹਾ ਹੈ?
ਬਾਈ ਜੀ, ਇਹ ਸਾਰੇ ਪਿੰਡ ਦੇ ਨਗਰ ਪੰਚਾਇਤ ਨਾਲ ਦੇ ਸਹਿਯੋਗ ਨਾਲ ਤੇ ਨਗਰ ਵਾਸੀਆਂ ਦੇ ਸਹਿਯੋਗ ਨਾਲ ਤੇ ਸਰਪੰਚ ਸਾਹਿਬ ਦੇ ਸਹਿਯੋਗ ਨਾਲ ਤੇ ਸਾਰੇ ਪਿੰਡ ਦਾ ਬੱਚੇ ਬੱਚੇ ਦਾ ਸਾਰਿਆਂ ਦਾ ਸਹਿਯੋਗ ਨਾਲ ਅਸੀਂ ਕੱਸੀ ਦਾ ਇਹ ਉਪਰਾਲਾ ਸਮਾਰਨ ਦਾ ਕਰ ਰਹੇ ਹਾਂ।
ਠੀਕ ਹੈ ਜੀ। ਠੀਕ ਹੈ ਜੀ। ਬਹੁਤ ਵਧੀਆ ਗੱਲ ਆ ਵੀ ਸਾਰੇ ਨਗਰ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ, ਨਾਲ ਆਪਣੇ ਸਰਪੰਚ ਸਾਹਿਬ ਹੈ। ਸਰਪੰਚ ਸਾਹਿਬ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜਿਹੜਾ ਤੁਸੀਂ ਇਹਨਾਂ ਬਾਅਦ ਕੰਮ ਕਰ ਰਹੇ ਹੋ।
ਹਾਂਜੀ ਸਰ ਜੀ, ਇਹ ਸਾਡੇ ਨਾਲ ਸਾਰੀ ਪੰਚਾਇਤ ਵੀ, ਨਗਰ ਪੰਚਾਇਤ, ਸਰਪੰਚ ਸਾਹਿਬ ਸਾਰੇ ਨਾਲ ਹੀ ਹੈ ਜੀ ਪਿੰਡ।
ਠੀਕ ਹੈ, ਠੀਕ ਹੈ ਬਾਈ, ਬਹੁਤ ਬਹੁਤ ਧੰਨਵਾਦ ਪਿੰਡ ਵਾਸੀਆਂ ਦਾ ਜਿਨ੍ਹਾਂ ਦੇ ਸਹਿਯੋਗ ਦੇ ਨਾਲ ਕੱਸੀ ਵਗੈਰਾ ਸਵਾਰੀ ਹੈ। ਤੇ ਬਾਈ ਸਾਡਾ ਕਿਸੇ ਕੋਈ ਸਰਕਾਰ ਨਾਲ ਜਾਂ ਪਾਰਟੀ ਬਾਈ ਨਾਲ ਕੋਈ ਸੰਬੰਧ ਨਹੀਂ, ਸਾਡਾ ਸੰਬੰਧ ਹੈਗਾ ਸਾਡੇ ਸਰਪੰਚ ਦੇ ਮੈਂਬਰਾਂ ਨਾਲ, ਪੰਚਾਇਤ ਨਾਲ ਤੇ ਪਿੰਡ ਵਾਸੀਆਂ ਨਾਲ, ਜਿਹੜੇ ਕਿ ਪਿੰਡ ਵਾਸੀ ਸਾਡੇ ਪਿੰਡ ਦੇ ਨੇ, ਸਾਰੇ ਵੀਰ ਨੇ, ਉਹਨਾਂ ਦਾ ਧੰਨਵਾਦ ਬਹੁਤ ਬਹੁਤ ਕਰਦੇ ਹਾਂ ਅਸੀਂ ਜਿਨ੍ਹਾਂ ਦੇ ਸਦਕਾ ਸਾਡੇ ਪਿੰਡ ਦੀ ਸਫਾਈ ਹੋ ਰਹੀ ਹੈ, ਪਿੰਡ ਦਾ ਕੰਮਕਾਰ ਹੋ ਰਿਹਾ ਹੈ।
ਹਾਂਜੀ।
ਤੇ ਨਾ ਹੀ ਬਈ ਸਰਕਾਰਾਂ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਦੀਆਂ ਕਿਹੋ ਜਿਹੀਆਂ ਹੋਈਆਂ, ਕਿਵੇਂ ਰਲੀਆਂ ਮਿਲੀਆਂ ਫਿਰਦੀਆਂ ਨੇ। ਤੇ ਅਸੀਂ ਧੰਨਵਾਦ ਕਰਦੇ ਹਾਂ ਸਾਡਾ ਸਰਪੰਚ ਕੁਲਵਿੰਦਰ ਸਿੰਘ ਸਿੱਧੂ ਦਾ, ਬਹੁਤ ਬਹੁਤ ਧੰਨਵਾਦ ਸਾਰੇ ਮੈਂਬਰਾਂ ਦਾ ਬਾਈ। ਤੇ ਇਹੋ ਜਿਹੀ ਵੀਡੀਓ ਨੂੰ ਬਾਈ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਤੇ ਕਮੈਂਟ ਕਰਿਆ ਕਰੋ, ਤੇ ਤਾਂ ਜੋ ਇਹਨਾਂ ਦਾ ਹੌਸਲਾ ਅਫਜ਼ਾਈ ਬਣੇ ਤੇ ਵੱਧ ਤੋਂ ਵੱਧ ਪਿੰਡ ਦੇ ਕੰਮ ਲਈ ਇਹਨਾਂ ਦਾ ਹਿੱਸਾ ਯੋਗਦਾਨ ਪਾਇਆ ਜਾਵੇ। ਧੰਨਵਾਦ ਜੀ।
ਇਹ ਬੰਦੇ ਚੈੱਕ ਕਰਦੇ ਵੀ ਕਿਹੜਾ ਕਿਹੜਾ ਨਹੀਂ ਆਇਆ
ਅਸਲੀ।
ਸਾਰੇ ਨਗਰ ਨਿਵਾਸੀਆਂ ਨੂੰ ਸਤਿ ਸ਼੍ਰੀ ਅਕਾਲ। ਜੋ ਕਿ ਆਪਣਾ ਭਰਾ ਸੰਦੀਪ ਪਹਿਲਾਂ ਦੱਸ ਹੀ ਚੁੱਕਿਆ ਕਿ ਆਪਣੇ ਕੱਸੀ ਦਾ ਜੋਰਾਂ ਸ਼ੋਰਾਂ ਦਾ ਕੰਮ ਚੱਲ ਰਿਹਾ, ਜੋ ਕਿ ਮੇਰੇ ਵਰਗਾ ਹੀ ਬੰਦਾ, ਇੱਕ ਆਮ ਬੰਦਾ ਕਹਿ ਜਾਂਦਾ ਵੀ ਭਾਈ ਮੈਂ ਤਾਂ ਮੌਜਾਂ ਨਾਲ ਏਸੀ 'ਚ ਪੈਂਦਾ ਤੇ ਚਾਰ ਸੌ ਰੁਪਏ ਦਿਹਾੜੀ ਦੇ ਕੇ ਮੈਂ ਦਿਹਾੜੀਆ ਭੇਜ ਦਿੰਦਾ। ਪਰ ਇਹ ਪਿੰਡ ਸਕਲੱਦੀ ਨੂੰ ਮਾਣ ਵਾਲੀ ਗੱਲ ਆ ਕਿ ਸਾਡੇ ਪਿੰਡ ਦਾ ਸਾਬਕਾ ਸਰਪੰਚ ਉਹ ਵੀ ਦੇਖੋ ਆਪ ਨਾਲ ਲੱਗਿਆ ਹੋਇਆ। ਤੇ ਸਰਪੰਚ ਸਾਹਿਬ ਦਾ ਬਹੁਤ ਧੰਨਵਾਦ ਕਰਦੇ ਹਾਂ ਤੇ ਅੱਗੇ ਆਪਣੇ ਜੀ ਵਿਚਾਰ ਰੱਖੋ ਜੀ।
ਸਭ ਤੋਂ ਪਹਿਲਾਂ ਤਾਂ ਭਾਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਭਰਾਵੋ, ਜਿਹੜੀ ਆਹ ਦੇਣ ਆ, ਅੱਗੇ ਤਾਂ ਅਸੀਂ ਟੁੱਟੀ ਬੰਦ ਕਰਨੀ ਆਉਂਦੇ ਹੁੰਦੇ ਸੀ ਇਸ ਟਾਈਮ 'ਚ।
ਹਾਂਜੀ ਹਾਂਜੀ।
ਇਹ ਸਾਨੂੰ ਜਿਉਂਦੇ ਰਹਿਣ ਜਟਾਣੇ ਦੇ ਬੱਚੇ।
ਬਿਲਕੁਲ।
ਜਿਹੜਾ ਕਿ ਚਲੋ ਖੇਤੀ ਨੂੰ ਤਾਂ ਪਰਾ ਰਹਿ ਗਿਆ, ਜਿਹੜਾ ਕੋਈ ਜੀਵ ਜੰਤੂਆਂ ਨੂੰ ਵੀ ਪਾਣੀ ਪੀਣ ਨੂੰ ਨਹੀਂ ਜਾਂਦਾ ਸੀ, ਪਿੰਡ ਨੂੰ ਨਹੀਂ ਜਾਂਦਾ ਸੀਗਾ ਵਾਟਰ ਬਾਕਸ 'ਚ ਪਾਣੀ।
ਬਿਲਕੁਲ।
ਆ ਜਟਾਣਾ ਸਾਹਿਬ ਦੀ ਦੇਣ ਆ ਭਰਾਵੋ, ਐਦੂ ਉੱਤੇ ਤਾਂ ਕੁਝ ਕਰ ਨਹੀਂ ਕੋਈ ਸਕਦਾ। ਉਧਰੋਂ ਆ ਸੜਕ ਦੇਖ ਲਓ, ਮੇਰੇ ਪਿੰਡ ਦਾ ਕੱਚਾ ਰਸਤਾ ਸੀਗਾ, ਇਹ ਭਰਾਵੋ ਜਟਾਣੇ ਨੇ ਕੀਤਾ ਜੋ ਕੁਝ ਕੀਤਾ।
ਹਾਂਜੀ ਹਾਂਜੀ
ਸਾਡੇ ਪਿੰਡ ਨੂੰ ਅੱਜ ਤੱਕ ਕਿਸੇ ਲੀਡਰ ਨੇ ਇੰਨਾ ਨਹੀਂ ਦਿੱਤਾ ਜਿੰਨਾ ਕਿ ਜਟਾਣਾ ਸਾਹਿਬ ਨੇ ਦਿੱਤਾ।
ਬਿਲਕੁਲ। ਬਾਕੀ ਇਹ ਬਹੁਤ ਮਾਣ ਵਾਲੀ ਗੱਲ ਹੁੰਦੀ ਹੈ, ਜਿਵੇਂ ਕਿ ਸਰਪੰਚ ਸਾਹਿਬ ਨੇ ਕਿਹਾ, ਪਰ ਅਸੀਂ ਕਿਸੇ ਪਾਰਟੀ ਬਾਜੀ ਨੂੰ ਬਿਲੋਂਗ ਨਹੀਂ ਕਰਦੇ, ਸਰਪੰਚ ਸਾਹਿਬ ਜਟਾਣਾ ਸਾਹਿਬ ਨੂੰ ਬਿਲੋਂਗ ਕਰਦੇ ਨੇ, ਸੋ ਇਹਨਾਂ ਨੇ ਉਹਨਾਂ ਦਾ ਧੰਨਵਾਦ ਕੀਤਾ। ਪਰ ਅਸੀਂ ਮਾਣ ਨਾਲ ਕਹਿੰਦੇ ਆ ਵੀ ਪਿੰਡ ਦਾ ਮੌਕੇ ਦਾ ਸਰਪੰਚ ਵੀ ਤੇ ਸਾਬਕਾ ਸਰਪੰਚ ਵੀ ਮੋਢੇ ਨਾਲ ਮੋਢਾ ਲਾ ਕੇ ਅੱਜ ਵੀ ਤੇ ਪਹਿਲਾਂ ਤੋਂ ਵੀ ਤੇ ਅੱਗੇ ਵੀ ਪਿੰਡ ਦੇ ਨਾਲ ਖੜੂਗਾ, ਕੋਈ ਵੀ ਕੰਮ ਜੇ ਹੋਵੇ ਪਿੰਡ ਦਾ ਸਾਂਝਾ। ਬਹੁਤ ਬਹੁਤ ਧੰਨਵਾਦ ਜੀ।